ਦੇਖੋ ਬਾਈ, ਇਹ ਉਹੀ ਘੱਗਰ ਆ ਜਿਹਨੇ ਪਿਛਲੀ ਵਾਰ ਸਾਰਾ ਪਿੰਡ ਡੁਬੋਇਆ ਤੇ ਆ ਲਵੇ ਨੇੜੇ ਕੇ ਜੀਰੀਆਂ ਜੂਰੀਆਂ। Hello guys, welcome to my vlog। तो आज के ब्लॉग में गाइस हम दिखाएंगे आपको जो साथ में अपने बहुत बड़ी नदी थी, जो घग्गर था, बहुत पानी का भर के बहुत आ गया। तो आज हम आपको दिखाते हैं, तो लेके चलते हैं, क्योंकि पानी का बहाव बहुत बढ़ चुका है। तो गाइस, बहुत टाइम ਹੋ ਗਿਆ ਆਪਾਂ ਨੇ ਬਲੌਗ ਨਹੀਂ ਪਾਇਆ ਸਾ, ਕਿਉਂਕਿ ਵੀਰੋ ਆਪਾਂ ਬਲੌਗ ਪਾਉਣ ਦਾ ਆਪਾਂ ਨੂੰ ਟਾਈਮ ਨਹੀਂ ਲੱਗਿਆ, ਪਰ ਹੁਣ ਆਪਾਂ ਬਲੌਗ ਅੱਜ ਦਾ ਤੁਹਾਨੂੰ ਦਿਖਾਉਂਦੇ ਹਾਂ, ਜੋ ਕਿ ਆਪਣਾ ਸੈਕਿੰਡ ਬਲੌਗ ਆ। ਤੇ ਅੱਜ ਦੇ ਬਲੌਗ 'ਚ ਆਪਾਂ ਤੁਹਾਨੂੰ ਦਿਖਾਵਾਂਗੇ ਵੀਰੋ, ਕਿਉਂਕਿ ਜੋ ਕਿ ਪਾਸ ਮੇਂ ਘੱਗਰ ਨਦੀ ਆ, ਬਹੁਤ ਹੀ ਭਰ ਕੇ ਆ ਗਈ, ਪਾਣੀ ਦਾ ਬਹਾਵ ਬਹੁਤ ਭਰ ਗਿਆ ਤੇ ਨਾਲ ਦੇ ਪਿੰਡਾਂ ਨੂੰ ਥੋੜ੍ਹਾ ਥੋੜ੍ਹਾ ਤੁਹਾਨੂੰ ਪਤਾ ਹੀ ਨੁਕਸਾਨ ਹੋ ਰਿਹਾ। ਤੇ ਚਲੋ ਫਿਰ ਆਪਾਂ ਚੱਲਦੇ ਹਾਂ ਤੁਹਾਨੂੰ। ਮਿੱਤਰੋ, ਘੱਗਰ ਆਪਾਂ ਪਹੁੰਚ ਗਏ ਤੇ ਤੁਹਾਨੂੰ ਦਿਖਾਉਂਦੇ ਹਾਂ ਅੱਜ। ਤਾਂ ਦੇਖ ਸਕਦੇ ਹੋ ਬਾਈ, ਉਹ ਘੱਗਰ ਦੇਖੋ ਕਿੰਨਾ ਭਰ ਕੇ ਆਇਆ ਤਾ, ਪਰ ਪਾਣੀ ਉਤਰ ਗਿਆ ਵਾ। ਉਹ ਪਿੱਛੇ ਦੇਖੋ, ਸਾਰੀ ਖੇਤਾਂ ਮਾ ਜੀਰੀ ਡਬੋਤੀ ਤੇ ਪਾਣੀ ਉਹ ਦੇਖੋ ਪਿੰਡ ਦੇ ਕੋਲ ਪਹੁੰਚ ਗਿਆ ਤਾ, ਪਰ ਇਹ ਥੋੜ੍ਹਾ ਥੋੜ੍ਹਾ ਉਤਰ ਗਿਆ। ਦੇਖ ਸਕਦੇ ਹੋ ਤੁਸੀਂ, ਮੂੰਦਪੁਰ ਤੇ ਦੁੜਦ ਤੇ ਜਲਾਹਖੇੜੀ ਕੇ ਵਿਚਾਲਾ ਘੱਗਰ ਆ। ਤਾਂ ਤੁਸੀਂ ਦੇਖ ਸਕਦੇ ਹੋ ਵੀਰੋ, ਘੱਗਰ ਮਾ ਕਿੰਨਾ ਪਾਣੀ ਵੱਧ ਗਿਆ ਤੇ ਹੁਣ ਥੋੜ੍ਹਾ ਜਿਹਾ ਮੌਸਮ ਸਾਫ਼ ਹੋ ਰਿਹਾ ਤੇ ਮੀਂਹ ਘੱਟ ਆ, ਤਾਂ ਕਰਕੇ ਘਟ ਗਿਆ, ਨਹੀਂ ਤਾਂ ਲਵੇ ਨੇੜੇ ਦੇ ਸਾਰੇ ਪਿੰਡ ਡੁਬੋ ਦੇਣੇ ਸੀ ਇਹਨੇ।